ਕੈਨੇਡਾ ਜਦੋਂ ਵੀ ਜਵਾਕਾਂ ਨੂੰ ਭੇਜਦੇ ਆ ਨਾ ਯਾਰ, ਸਿਰਫ ਉਹਨਾਂ ਦੇ ਮਾਈਂਡ 'ਚ ਇਹੀ ਗੱਲ ਨਾ ਫਿੱਟ ਕਰਕੇ ਭੇਜਿਆ ਕਰੋ ਕਿ ਤੁਸੀਂ ਕੈਨੇਡਾ ਜਾਣਾ, ਉੱਥੇ ਕੰਮ ਲੱਭਣਾ ਹੈ, ਕੈਸ਼ ਤੇ ਮਿਲਦਾ ਕੈਸ਼ ਤੇ ਕਰੋ, ਸਿਮ ਤੇ ਮਿਲਦਾ ਸਿਮ ਤੇ ਕਰੋ, ਕਿ ਪੈਸੇ ਕਮਾਉਣੇ ਆ। ਬਸ ਇਹੀ ਇੱਕ ਚੀਜ਼ ਉਹਨਾਂ ਦੇ ਮਾਈਂਡ 'ਚ ਪਾ ਕੇ ਨਾ ਭੇਜਿਆ ਕਰੋ, ਕਿਉਂਕਿ ਇੱਥੇ ਜਦੋਂ ਉਹ ਦੂਜੇ ਮੁੰਡਿਆਂ ਨਾਲ ਮੁੰਡੇ ਰਹਿੰਦੇ ਨੇ, ਕੁੜੀਆਂ ਨਾਲ ਕੁੜੀਆਂ ਰਹਿੰਦੀਆਂ, ਤਾਂ ਉਹ ਦੂਜਿਆਂ ਨੂੰ ਬਹੁਤ ਪਰੇਸ਼ਾਨ ਕਰਦੇ ਨੇ, ਉਹਨਾਂ ਲਈ ਉਹ ਟੌਕਸਿਕ ਬਣ ਜਾਂਦੇ ਆ। ਕਿਉਂਕਿ ਮੇਰੇ ਨਾਲ ਵੀ ਇਦਾਂ ਦੇ ਰੂਮਮੇਟ ਹੈਗੇ ਆ, ਉਹਨਾਂ ਨੂੰ ਆਪਣੇ ਕੱਪੜੇ ਲੱਤੇ ਨਾਲ, ਆਪਣੇ ਬੂਟਾਂ ਨਾਲ, ਭਾਂਡਿਆਂ ਨਾਲ ਕੋਈ ਮਤਲਬ ਲੈਣਾ ਦੇਣਾ ਹੀ ਨਹੀਂਗਾ। ਜਿੱਥੇ ਖਾਣਾ ਪੀਣਾ ਉੱਥੇ ਹੀ ਸਾਰਾ ਕੁਝ ਸੱਟ ਜਾਣਾ, ਜਿੱਥੇ ਜੋ ਕੁਝ ਪਿਆ ਉੱਥੇ ਹੀ ਸਾਰਾ ਕੁਝ ਪਿਆ ਰਹਿਣਾ। ਆਪਦੀ ਵਾਰੀ ਜਿੱਦਣ ਉਹਨਾਂ ਦੀ ਹੁੰਦੀ ਆ ਕੰਮ ਦੀ, ਮਤਲਬ ਵਾਰੀ ਵਾਰੀ ਨਾਲ ਬੇਸਮੈਂਟ ਸਾਫ਼ ਕਰੀਦੀ ਆ, ਤਾਂ ਕੋਈ ਉਹਨਾਂ ਨੇ ਬਸ ਮਾੜਾ ਮੋਟ ਇੱਧਰ ਉੱਧਰ ਕਰ ਦੇਣਾ ਤੇ ਸਾਰਾ ਕੁਝ ਉਦਾਂ ਹੀ ਪਿਆ ਰਹਿਣਾ। ਤਾਂ ਇਹ ਚੀਜ਼ਾਂ ਵੀ ਬਹੁਤ ਜ਼ਰੂਰੀ ਆ ਕਿ ਉਹਨਾਂ ਨੂੰ ਸਿਖਾ ਕੇ ਭੇਜਿਆ ਕਰੋ ਕਿ ਆਪਾਂ ਰਹਿਣਾ ਸਹਿਣਾ ਕਿੱਦਾਂ। ਤੇ ਜਦੋਂ ਫਿਰ ਉਹਨਾਂ ਨੂੰ ਕਹੀਦਾ ਕੰਮ ਕਰਨ ਲਈ, ਤਾਂ ਫਿਰ ਲੜਾਈ ਹੁੰਦੀ ਆ। ਤੇ ਕਿ ਤੁਸੀਂ ਸਮਝ ਹੀ ਸਕਦੇ ਆ ਕਿ ਇੱਥੇ ਕਿਸੇ ਤੋਂ ਵੀ ਕੋਈ ਵੀ ਕਹਾਉਣਾ ਨਹੀਂ ਚਾਹੁੰਦਾ ਕਿ ਕੋਈ ਮੈਨੂੰ ਕਵੇ, ਪਰ ਜਿਹੜੀਆਂ ਚੀਜ਼ਾਂ ਕਹਿਣ ਵਾਲੀਆਂ, ਜਿਹੜੀਆਂ ਗੱਲਾਂ ਕਹਿਣ ਵਾਲੀਆਂ, ਉਹ ਕਹੀਆਂ ਜਾਂਦੀਆਂ ਨੇ। ਤਾਂ ਇਹ ਚੀਜ਼ਾਂ ਵੀ ਬਹੁਤ ਜ਼ਰੂਰੀ ਹੁੰਦੀਆਂ ਕਿ ਉਹਨਾਂ ਨੂੰ ਸਾਰਾ ਕਿ ਦੂਜੇ ਬੰਦਿਆਂ ਨਾਲ ਰਹਿਣਾ ਕਿੱਦਾਂ, ਕਿ ਦੂਜੇ ਬੰਦੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਹੁਣ ਮੇਰੇ ਨਾਲ ਦੇ ਕੀ ਹੈ, ਰਾਤ ਨੂੰ ਮੈਂ ਪਿਆ ਹੁੰਦਾ ਤੇ ਰਾਤ ਨੂੰ 12 ਵਜੇ ਘਰੇ ਫੋਨ ਲਾ ਕੇ ਬਹਿ ਜਾਣਗੇ। ਤੂੰ ਗੱਲ ਹੀ ਕਰਨੀ ਆ ਯਾਰ, ਤੂੰ ਬਾਹਰ ਜਾ ਕੇ ਸੋਫੇ ਲੱਗੇ ਹੋਏ ਆ, ਉੱਥੇ ਬਹਿ ਕੇ ਗੱਲ ਕਰ ਲਾ। ਇੱਕ ਬੰਦਾ ਸੁੱਤਾ ਪਿਆ ਤੇ ਉਹਦੇ ਸਿਰਹਾਣੇ ਉੱਚੀ ਉੱਚੀ ਗੱਲਾਂ ਕਰੀ ਜਾਣੀਆਂ, ਹੱਸੀ ਜਾਣਾ। ਤਾਂ ਇਹ ਚੀਜ਼ਾਂ ਸਿਖਾਉਣੀਆਂ ਵੀ ਬਹੁਤ ਜ਼ਰੂਰੀ ਹੁੰਦੀਆਂ ਜਵਾਕਾਂ ਨੂੰ। ਸਿਰਫ ਇਹੀ ਨਹੀਂ ਕਿ ਬਸ ਤੁਸੀਂ ਜਾਣਾ ਉੱਥੇ ਪੈਸੇ ਕਮਾਉਣੇ ਆ ਤੇ ਸਾਨੂੰ ਭੇਜੀ ਜਾਣੇ ਆ। ਤਾਂ ਇੱਕ ਰਹਿਣਾ ਜਿਉਣ ਦਾ ਢੰਗ ਵੀ ਸਿਖਾਉਣਾ ਬਹੁਤ ਜ਼ਰੂਰੀ ਆ। ਪਰ ਇਹ ਜ਼ਿਆਦਾ ਚੀਜ਼ਾਂ ਉਹਨਾਂ ਜਵਾਕਾਂ 'ਚ ਹੀ ਹੁੰਦੀਆਂ, ਮਤਲਬ ਉਹਨਾਂ ਨੂੰ ਹੀ ਨਹੀਂ ਇੱਦਾਂ ਰਹਿਣਾ ਸਹਿਣਾ ਆਉਂਦਾ ਜਿਹੜੇ ਛੋਟੀ ਉਮਰ ਦੇ ਹੁੰਦੇ ਆ, ਜਿਹੜੇ ਇੱਧਰੋਂ ਕਿ ਮਤਲਬ 12ਵੀਂ ਕਰਕੇ 19-20 ਸਾਲਾਂ ਦੇ ਹੁੰਦੇ ਆ, ਤੇ ਉਹਨਾਂ ਨੂੰ ਫਿਰ ਜਦੋਂ ਇੱਦਾਂ ਕੰਮ ਕਰਨ ਲਈ ਕਹਿ ਦੇਈਦਾ ਤਾਂ ਉਹਨਾਂ ਨੂੰ ਇੱਦਾਂ ਲੱਗਦਾ ਮੈਨੂੰ ਕਾਹਤੋਂ ਕਹਿ ਤਾ। ਪਰ ਇਹ ਚੀਜ਼ ਨੂੰ ਵੀ ਮਤਲਬ ਸਮਝਣਾ ਚਾਹੀਦਾ ਹੈ ਕਿ ਇਹ ਦੂਜੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਤੁਸੀਂ ਜੋ ਵੀ ਕਰਦੇ ਆ, ਆਪਦੇ ਕੱਪੜੇ ਮਤਲਬ ਆਪਦੀ ਜਗ੍ਹਾ ਰੱਖੋ, ਨਹੀਂ ਨਹਾਉਣਾ ਧੋਣਾ ਨਾ ਧੋ, ਤੁਸੀਂ ਆਪਦੇ ਮਤਲਬ ਕੱਪੜੇ ਨਹੀਂ ਧੋਣੇ ਨਾ ਧੋ, ਪਰ ਦੂਜਿਆਂ ਨੂੰ ਯਾਰ ਇਹਦੀ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਕਿ ਦੂਜਾ ਬੰਦੇ ਦਾ ਦਿਮਾਗ ਨਾ ਖਰਾਬ ਹੋਵੇ। ਤੇ ਇਹ ਚੀਜ਼ਾਂ ਜ਼ਰੂਰ ਸਿਖਾ ਕੇ ਭੇਜਿਆ ਕਰੋ ਆਪਦੇ ਜਵਾਕਾਂ ਨੂੰ ਯਾਰ।